ਸਾਂਝੇ ਮੋਰਚੇ ਦੀ ਏਕਤਾ ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਭਾਰਤੀ kisan union ਰਾਜੇਵਾਲ ਦਾ ਬਲਾਕ ਪ੍ਰਧਾਨ ਹੈ ਜੀ, ਭਿੱਖੀਵਿੰਡ ਤੋਂ ਮੈਂ।
ਅੱਜ ਕਿਸ ਤਰੀਕੇ ਦਾ ਸਮਰਥਨ ਅੱਜ ਤੁਹਾਨੂੰ ਲੋਕਾਂ ਵੱਲੋਂ ਮਿਲ ਰਿਹਾ, ਜਿਹੜਾ ਅੱਜ ਕਾਲ ਸੀਗੀ ਬੰਦ ਦੇ ਸੱਦੇ ਨਾਲ?
ਵੇਖੋ ਜੀ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਰਾ ਬਾਜ਼ਾਰ ਬੰਦ ਆ। ਸਾਰੇ ਦੁਕਾਨਦਾਰ ਵੀਰਾਂ ਨੇ ਬਹੁਤ ਹੀ ਵੱਡਾ ਸਹਿਯੋਗ ਦਿੱਤਾ ਹੈ। ਕਿਸਾਨ ਵੀਰ ਬਹੁਤ ਵੱਡੀ ਸੰਖਿਆ ਦੇ ਵਿੱਚ ਆ ਕੇ ਚੌਂਕ 'ਚ ਬੈਠੇ ਨੇ, ਮਜ਼ਦੂਰ ਵੀਰ ਬਹੁਤ ਸੰਖਿਆ 'ਚ ਆ ਕੇ ਚੌਂਕ 'ਚ ਬੈਠੇ ਨੇ, ਤਾਂ ਬਹੁਤ ਵੱਡਾ ਸਮਰਥਨ ਮਿਲਿਆ ਹੈ। ਤੇ ਇਹ ਤੋਂ ਮੋਦੀ ਨੂੰ ਸਮਝ ਜਾਣਾ ਚਾਹੀਦਾ ਕਿ ਹੁਣ ਕਾਨੂੰਨ ਵਾਪਸ ਕਰਨੇ ਪੈਣਗੇ, ਕਾਨੂੰਨ ਵਾਪਸ ਕੀਤੇ ਬਿਨਾਂ ਹੋਰ ਕੋਈ ਹੀਲਾ ਨਹੀਂ ਹੈ।
ਕੀ ਕਹਿਣਾ ਚਾਹੁੰਦੇ ਜੀ ਇੱਥੇ ਲੋਕਾਂ ਨੂੰ, ਜਿਹੜੀ ਸੰਗਤ ਹੈ ਜਿਹੜੀ ਹੋਰ ਵੀ ਜਿਹੜੀ ਦੂਰੋਂ ਨੇੜਿਓਂ ਆ ਰਹੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਵੀਰ ਜੀ ਇਹੋ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਆਪਾਂ ਡਟ ਕੇ ਖੜੇ ਹੋਈਏ। ਵੇਖੋ, ਇੱਕ ਵਾਰੀ ਅਸੀਂ ਹਾਰ ਗਏ ਤੇ ਦੁਬਾਰਾ ਕਦੀ ਵੀ ਜ਼ਿੰਦਗੀ 'ਚ ਖੜੇ ਨਹੀਂ ਹੋ ਸਕਦੇ। ਹੁਣ ਸਾਡਾ ਇੱਕ ਪਲੇਟਫਾਰਮ ਬਣਿਆ ਹੈ, ਅਸੀਂ ਇੱਕ ਮੋਰਚਾ ਵਿੱਢਿਆ ਹੈ ਤੇ ਉਸ ਮੋਰਚੇ ਨੂੰ ਜਿੱਤੇ ਬਿਨਾਂ ਅਸੀਂ ਵਾਪਸ ਨਹੀਂ ਮੁੜ ਸਕਦੇ।
ਕਿਸਾਨ ਵਿਰੋਧੀ ਕਾਨੂੰਨ ਵਾਪਸ ਲਓ। ਭਾਰਤ ਦੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਾਡੇ ਬੱਚਿਆਂ ਦਾ ਭਵਿੱਖ ਬਚਦਾ ਤੇ ਸਾਡੇ ਕੋਲ ਸਭ ਕੁਝ ਹੀ ਬਚ ਜਾਂਦਾ ਵਾ। ਤੇ ਜੇ ਅਡਾਨੀ ਅੰਬਾਨੀ ਆ ਜਾਂਦੇ ਨੇ ਤੇ ਵੇਖ ਲਓ ਵੀ ਉਹਨਾਂ ਕੀ ਕਰਨਾ ਆ। ਕਾਨੂੰਨ ਵਾਪਸ ਲਓ। ਤੇ ਆਪਣੇ ਵੇਖੋ, ਕਿਸੇ ਪਿੰਡ ਦੇ ਵਿੱਚ ਕਿਸੇ ਦੇ ਇੱਕ ਕੁੜੀ ਫੜੀ ਜਾਵੇ ਆਪਣੇ ਦੀ ਇਹ ਰਹਿੰਦੀ ਤੇ ਉਹਨੂੰ ਸਾਰੇ ਪਰਿਵਾਰ ਨੂੰ ਥਾਣੇ ਦੇ ਦਿੰਦੇ ਆ। ਅੱਜ 3000 ਕਿੱਲੋ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਾਲੇ ਕਾਨੂੰਨ ਵਾਪਸ ਲਓ।
ਕੀ ਨਾਮ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ, ਕਿਸਾਨ ਸੰਘਰਸ਼ ਕਮੇਟੀ ਆਪਣਾ ਜਨਰਲ ਸੈਕਟਰੀ ਪੰਜਾਬ, ਕੋਟ ਬੁੱਢਾ ਗਰੁੱਪ।
ਤੇ ਅੱਜ ਜਿਹੜਾ ਸੰਘਰਸ਼ ਕਰ ਰਹੇ ਜੀ, ਤੇ ਕਿਸ ਮਕਸਦ ਨੂੰ ਲੈ ਕੇ ਸੰਘਰਸ਼ ਕਰ ਰਹੇ ਜੀ ਤੇ ਕੀ ਕਹਿਣਾ ਚਾਹੁੰਦੇ ਜੀ?
ਇਹ ਜਿਹੜਾ ਸੰਘਰਸ਼ ਅਸੀਂ ਕਰ ਰਹੇ ਆ ਅੱਜ ਦਾ ਪਹਿਲੇ ਦਿਨ ਹੀ ਇਹ ਸੰਘਰਸ਼ 1.5 ਸਾਲ ਤੋਂ ਸਾਡਾ ਇਹ ਸੰਘਰਸ਼ ਚੱਲ ਰਿਹਾ। ਜੋ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਸਾਡੇ ਤੇ ਘਾਤਕ ਜਾਂ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਆ ਮੌਤ ਦੇ ਵਾਰੰਟ ਲੈ ਕੇ ਆਏ ਆ, ਤੇ ਲਗਾਤਾਰ 5 ਮਹੀਨੇ ਪਹਿਲੋਂ ਅਸੀਂ ਇਹ ਸੰਘਰਸ਼ ਜੋ ਪੰਜਾਬ ਦੇ ਵਿੱਚ ਕੀਤਾ, ਉਸ ਤੋਂ ਬਾਅਦ 26 11ਵੇਂ ਮਹੀਨੇ ਦੀ 26 ਤਰੀਕ ਨੂੰ ਅਸੀਂ ਇਹ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਾਇਆ ਤੇ ਲਗਾਤਾਰ ਉੱਥੇ ਸਾਡਾ ਸੰਘਰਸ਼ ਚੱਲ ਰਿਹਾ। ਪਰ ਮੋਦੀ ਸਰਕਾਰ ਜਿਹੜੀ ਆ ਅੰਨ੍ਹੀ ਤੇ ਬੋਲੀ ਸਰਕਾਰ ਆ, ਇਹਦੇ ਤੇ ਕੋਈ ਅਸਰ ਨਹੀਂ ਹੋ ਰਿਹਾ। ਇਸ ਕਰਕੇ 10 ਮਹੀਨੇ ਤੇ 2 ਦਿਨ ਅੱਜ ਹੋ ਚੁੱਕੇ ਆ ਤੇ ਸਾਡਾ ਸੰਯੁਕਤ ਮੋਰਚੇ ਦਾ ਸਾਰੇ ਦੇਸ਼ ਦਾ ਫੈਸਲਾ ਸੀ ਵੀ ਆਪਾਂ 27 ਤਰੀਕ ਨੂੰ ਪੂਰਾ ਭਾਰਤ ਬੰਦ ਕਰਨਾ। ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਇਹ ਸੰਘਰਸ਼ ਨੂੰ ਜਾਰੀ ਰੱਖਣਾ ਤੇ ਇਹ ਬੇਨਤੀ ਤੇ ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਔਰ ਬੰਦ ਕਰਦਾ ਜੋ ਵੀ ਸਾਨੂੰ ਬੜਾ ਤਗੜਾ ਸਮਰਥਨ ਮਿਲਿਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ। ਸਾਰੀਆਂ ਜਗ੍ਹਾ ਅਸੀਂ ਬੰਦ ਆ ਤੇ ਬੜੇ ਆਪਾਂ ਜਿਹੜਾ ਸੰਘਰਸ਼ ਲੜ ਰਹੇ ਆ, ਬੜੇ ਉਤਸ਼ਾਹ ਨਾਲ ਲੜ ਰਹੇ ਆ, ਪਰ ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਆਪਣੇ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ। ਔਰ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਇਹ ਸਾਡਾ ਲਗਾਤਾਰ ਜਿਹੜਾ ਸੰਘਰਸ਼ ਆ, ਸਾਡਾ ਤੂੰ ਜਿਹੜਾ ਨਾ ਪਤਾ ਰੋਹ ਪਰਖ ਰਿਹਾ, ਪਰ ਅਸੀਂ ਇਸ ਦੇ ਵਿੱਚ ਜਿੱਤਾਂਗੇ ਤੇ ਤੂੰ ਹਾਰੇਗਾ। ਇਸ ਕਰਕੇ ਅਸੀਂ ਇਹ ਅੱਜ 27 ਤਰੀਕ ਨੂੰ ਸਾਰੇ ਭਾਰਤ ਦੇ ਵਿੱਚ ਬੰਦ ਦੇ ਸੱਦੇ ਤੇ ਬੜਾ ਤਗੜਾ ਹੁੰਗਾਰਾ। ਮੈਂ ਧੰਨਵਾਦੀ ਵੀ ਹਾਂ ਸਾਰੇ ਦੇਸ਼ ਦਾ, ਸਾਰੇ ਲੋਕਾਂ ਦਾ। ਮੋਦੀ ਨੂੰ ਵੀ ਪਤਾ ਲੱਗ ਗਿਆ ਵੀ ਅੱਜ ਜਿਹੜਾ ਸਾਰਾ ਦੇਸ਼ ਇਕਜੁੱਟ ਆ, ਉਹ ਮੈਂ ਇਕੱਲਾ ਇਹ ਕਾਲੇ ਕਾਨੂੰਨ ਮੈਨੂੰ ਰੱਦ ਕਰਨੇ ਪੈਣੇ ਆ। ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਲਗਾਤਾਰ ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ, ਭਾਵੇਂ ਜਿੰਨੀਆਂ ਵੀ ਪਹਿਲੋਂ ਵੀ ਸਾਡੀ 700 ਦੇ ਕਰੀਬ ਮੌਤ ਸਾਡੇ ਕਿਸਾਨਾਂ ਦੇ ਸ਼ਹੀਦੀਆਂ ਪਾ ਚੁੱਕੇ ਆ, ਅੱਗੇ ਪਤਾ ਨਹੀਂ ਕਿੰਨੀਆਂ ਪੈਣੀਆਂ। ਜਿੰਨਾ ਚਿਰ ਸਾਡਾ ਸੰਘਰਸ਼ ਚੱਲਦਾ, ਸਾਡੇ ਵਾਹਿਗੁਰੂ ਦੀ ਕਿਰਪਾ, ਅਸੀਂ ਇਸ ਸੰਘਰਸ਼ ਨੂੰ ਚਲਾਵਾਂਗੇ ਔਰ ਇਹ ਜਿਹੜੀ ਆ ਲੜਾਈ ਆ ਕਾਲੇ ਕਾਨੂੰਨਾਂ ਵਾਲੀ, ਇਹ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਮੁਰਦਾਬਾਦ! ਲੋਕ ਵਿਰੋਧੀ ਕਾਨੂੰਨ ਵਾਪਸ ਲਓ! ਲੋਕ ਵਿਰੋਧੀ ਕਾਨੂੰਨ ਵਾਪਸ ਲਓ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਕਿਸਾਨੀ ਕਾਲੇ ਕਾਨੂੰਨ ਵਾਪਸ ਲਓ! ਕਾਲੇ ਕਾਨੂੰਨ ਵਾਪਸ ਲਓ!